ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਇੱਕ ਗੱਭਣ ਤੇ ਇੱਕ ਤਾਜ਼ੀ ਸੂਈ ਹੈਗੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਅੱਜ ਦੀ ਵੀਡੀਓ ਆਪਾਂ ਘਰ ਚੋਂ ਬਣਾ ਰਹੇ ਹਾਂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ ਆ, ਉਹਨਾਂ ਵਿੱਚੋਂ ਹੀ ਬਾਈ ਦੋ ਗਾਵਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਕਰਮ ਸਿੰਘ ਜੀ।
ਠੀਕ ਆ। ਪਿੰਡ ਆਪਣਾ ਕਿਹੜਾ ਜੀ?
ਰਾਮਗੜ੍ਹ ਜੀ।
ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਹਾਂ, ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ ਪੈ ਜਾਂਦੀ ਆ।
ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ ਜੀ।
98766।
ਠੀਕ ਆ।
07098।
ਠੀਕ ਆ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਕਿਹੜੀ ਜੀ?
ਆਹ।
ਆਹਾ?
ਹਾਂਜੀ।
ਇਹ ਚੌਥੇ ਸੂਏ ਸੂਈ ਹੋਈ ਹੈ ਬਾਈ।
ਠੀਕ ਆ, ਚੌਥਾ ਸੂਆ ਸੂਈ ਵੀ ਆ।
ਹਾਂ, ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ, ਮਹੀਨਾ ਹੋ ਗਿਆ ਸੂਈ ਨੂੰ। ਆਪਣੇ ਘਰ ਦੀਆਂ ਵੈੜੀਆਂ ਦੋਵੇਂ?
ਹਾਂ ਜੀ, ਘਰ ਦੇ ਆ।
ਠੀਕ ਆ ਜੀ, ਮਹੀਨਾ ਹੋ ਗਿਆ ਬਾਈ ਸੂਈ ਨੂੰ। ਕਿੰਨਾ ਦੁੱਧ ਹਾਜ਼ਰ ਆ ਜੀ ਇਹਦੇ ਥੱਲੇ?
12 ਕਿਲੋ ਦੁੱਧ ਆ ਵੀਰੇ।
ਠੀਕ ਆ, 12 ਲੀਟਰ ਦੁੱਧ ਆ, ਕੰਡੇ ਵਾਲਾ ਦੁੱਧ ਹਾਜ਼ਰ ਆ ਪੂਰਾ?
ਹਾਂ ਹਾਂ।
ਠੀਕ ਆ, ਜੇ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ ਆਪਦੀ?
ਹਾਂ, ਕਰ ਸਕਦਾ ਆਪਦੀ।
ਠੀਕ ਆ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ ਵੈੜ ਦੀ। ਬਾਕੀ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ, ਨਾੜਾਂ ਨੂੜਾਂ ਬਰੀਕੀ ਚਾ ਕਰਮ ਵਾਲੀ ਦੇ। ਬਾਈ ਖੋਲ ਦੇ, ਤੋਰ ਦੇ ਖੋਲ ਕੇ। ਬੱਚਾ ਇਹਦੇ ਮਗਰ ਕੀ ਆ ਬਾਈ?
ਬੱਚਾ ਵੱਛਾ ਬਾਈ।
ਬੱਚਾ ਵੱਛਾ ਬਾਈ, ਬੱਚਾ ਆ ਖੜਾ, ਚੈੱਕ ਕਰ ਲਓ, ਬੱਚੇ ਚੰਗੇ ਪਾਉਂਦੀ ਆ ਜੀ।
ਪਸ਼ੂ ਬਾਹਲੇ ਵੀਰੇ, ਸਾਂਭਦੇ ਨਹੀਂ ਮੈਥੋਂ।
ਠੀਕ ਆ, ਬਾਈ ਕੋਲੇ ਪਸ਼ੂ ਜ਼ਿਆਦਾ ਹੋਣ ਕਰਕੇ
ਬਸ ਆਹੀ ਆਹੀ ਆ, ਹੋਰ ਨਹੀਂ।
ਠੀਕ ਆ, ਲੈ ਬਾਈ ਤੋਰਾ ਚੈੱਕ ਕਰ ਲਓ ਵੈੜ ਦਾ, ਇੱਕ ਨੰਬਰ ਆ। ਬਾਕੀ ਬਾਈ ਧਾਰ ਕਿਵੇਂ ਆ ਗਈ?
ਧਾਰ ਪੂਰੀ ਬੜੇ ਗੰਨਿਆਂ ਵਾਂਗੂ ਆਉਂਦੀ ਆ।
ਠੀਕ ਆ।
ਮਸ਼ੀਨ ਲਾ, ਹੱਥੀਂ ਚੋ।
ਮਸ਼ੀਨ ਲਾ ਚਾਹੇ ਹੱਥੀਂ ਚੋ, ਗੰਨਿਆਂ ਵਾਂਗੂ ਵਰਦੀ ਆ, ਊਂ ਠੰਡੀ ਸੀਲ ਆ।
ਹਾਂ।
ਠੀਕ ਆ ਬਾਈ, ਲੈ।
ਭਾਵੇਂ ਹੁਣ ਚੋ ਲਾ।
ਠੀਕ ਆ, ਬਾਈ ਕਹਿੰਦਾ ਭਾਵੇਂ ਹੁਣ ਚੋ ਲਾ, ਇੰਨੀ ਠੰਡੀ ਸੀਲ ਆ। ਸਵੇਰ ਦੀ ਚਵਾਈ ਹੋਈ ਹੋਊ ਹਨਾ?
ਹੈਂ?
ਸਵੇਰ ਦੀ ਚਵਾਈ ਹੋਈ ਵੀ ਹੋਊ।
ਹਾਂ, ਸਵੇਰ ਦੀ ਚਵਾਈ ਹੋਈ ਵੀ ਆ।
ਠੀਕ ਆ ਬਾਈ, ਕੀ ਮੁੱਲ ਆ ਫਿਰ ਬਾਈ ਜਾਇਜ਼ ਜਿਹਾ ਦੇਣ ਲੈਣ ਦਾ?
ਇਹਦਾ ਵੀਰੇ?
ਹਾਂਜੀ।
ਇਹਦਾ ਵੀਰੇ 75,000 ਆ ਮੁੱਲ।
75,000 ਰੁਪਏ ਬਾਕੀ ਮਾਣ ਤਾਣ ਹੋ ਜੂ ਮੌਕੇ ਤੇ?
ਹਾਂ ਜੀ। ਹਾਂ, ਮਾਣ ਤਾਣ ਆਪਾਂ ਕਰ ਦਿਆਂਗੇ ਜੀ, ਉਹ ਫਿਰ ਮਾੜਾ ਮੋਟਾ ਮੌਕੇ ਤੇ।
ਠੀਕ ਆ ਜੀ, ਬਾਈ ਕਹਿੰਦਾ 75,000 ਰੁਪਿਆ ਬਾਈ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਕੱਦ ਵਿੱਡ ਫੁੱਲ ਆ, ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਸਨੱਖ ਪੁਣਾ ਵੀ ਵੈੜ ਚ ਫੁੱਲ ਆ। ਬਾਕੀ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਤੇ ਅੱਗੇ ਬਾਈ 2 ਨੰਬਰ।
ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਬਾਈ ਤੀਜੇ ਸੂਏ ਸੂਣੀ ਆ।
ਕਿੰਨਾ ਟਾਈਮ ਬਾਕੀ ਹੈ ਇਹਦਾ?
ਇਹਦੇ 10 ਦਿਨ ਰਹਿੰਦੇ ਵੀਰੇ।
ਤੇ ਕੀ ਰਿਕਾਰਡ ਆ ਬਾਈ, ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਨੇ?
ਪਿਛਲੇ ਸੂਏ ਤਾਂ ਪਾਇਆ ਨੇ 20-22 ਕਿਲੋ ਦੁੱਧ ਪਾਇਆ ਵੀਰੇ।
20-22 ਲੀਟਰ ਦੁੱਧ ਪਾਇਆਗਾ।
ਪਾਇਆ।
ਠੀਕ ਆ।
ਹਾਂ।
ਐਤਕੀ ਕਿੰਨਾ ਕੁ ਪਾ ਦੂ ਬਾਈ ਐਸਟੀਮੇਟ?
ਦੇਖੋ ਹਜੇ ਤੱਕ ਲਹੋ ਲਾਹੀ ਜਾਂਦੀ ਆ।
ਠੀਕ ਆ। ਕਿੰਨੇ ਕੁ ਦਾ ਲੈ ਜੂ ਹਜੇ ਐਸਟੀਮੇਟ ਦੇ?
ਹਜੇ 10 ਦਿਨ ਰਹਿੰਦੇ ਆ ਇਹਦੇ।
10 ਦਿਨ ਰਹਿੰਦੇ ਆ।
ਹਾਂ।
ਠੀਕ ਆ। ਬਾਕੀ ਆਪਾਂ ਥਣ ਚੈੱਕ ਕਰਾਨੇ ਆ ਬਾਈ, ਬੜਾ ਕਮਾਲ ਦਾ ਥਣ ਲੱਗਾ, ਚਾਰੇ ਥਣ ਨਿਖੜਵੇਂ, ਪੂਰੀ ਬਿੱਥੀ ਤੇ ਆ।
ਹਾਂ। ਹਾਂ,
ਠੰਡੀ ਸੀਲ ਕਿਵੇਂ ਆ ਬਾਈ?
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬਈ ਹੱਥ ਫੇਰੀ ਚੱਲ, ਕੋਈ ਡਿੱਕਾ ਨਹੀਂ ਲੈ। ਜਿਵੇਂ ਮਰਜ਼ੀ ਹੁਣ ਥੱਲੇ ਬਹਿ ਕੇ ਧਾਰਾਂ ਮਾਰ ਲਾ।
ਠੀਕ ਆ ਬਾਈ।
ਲੈ ਆਏਂ ਫੜੀ ਚੱਲ ਥਾਣੇ ਐ ਲੈ।
ਲੈ ਬਾਈ, ਕੋਈ ਚੱਕਰ ਹੀ ਨਹੀਂ ਹਨਾ, ਪੂਰੀ ਠੰਡੀ ਸੀਲ ਆ।
ਲੈ।
ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ।
ਜਮਾ ਹੀ ਨਹੀਂ ਬਾਈ।
ਅੱਡਰ ਬਾਈ ਚੈੱਕ ਕਰਾਣਾ, ਬਹੁਤ ਸੋਹਣਾ। ਬਾਕੀ ਬਾਈ ਕਹਿੰਦਾ 20 ਲੀਟਰ ਦੁੱਧ ਦਿੱਤਾਗਾ ਪਿਛਲੇ ਸੂਏ ਨੇ ਕਰਮ ਵਾਲੀ ਨੇ। ਕੱਦ ਬਰੀਡ ਪੱਖੋਂ ਬਹੁਤ ਚੰਗੀ ਆ ਬਾਈ। ਧਾਰ ਧੂਰ ਕਿਵੇਂ ਸੀ ਬਾਈ?
ਧਾਰ ਬਹੁਤ ਪੋਲੀ ਆ ਬਾਈ।
ਠੀਕ ਆ। ਮਸ਼ੀਨ ਤੇ ਚੋਂਦੇ ਸੀ ਕਿ ਫਿਰ ਹੱਥੀਂ?
ਮਸ਼ੀਨ ਤੇ ਵੀ ਚੋ ਲੈਂਦੇ, ਹੱਥੀਂ ਵੀ ਚੋ ਲੈਂਦੇ ਆ ਜਿੱਦੇ ਲਾਈਟ ਨੇ।
ਲੈ ਬਾਈ ਤੁਸੀਂ ਖੜਨੀ ਖੁੜਨੀ ਚੈੱਕ ਕਰ ਲਓ, ਬੈੜ ਦੀ ਸਨੱਖ ਪਾਉਣਾ ਨਾ ਬੈੜ ਚ ਫੁੱਲ ਆ, ਵਜਨ ਵਜੂਦ ਵਾਲੀ ਬੈੜ ਆ, ਕਿਸੇ ਪੱਖ ਤੋਂ ਲਿੱਸੀ ਲਾਵੀਂ ਨਹੀਂ। ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ। ਬਾਕੀ ਠੰਡੀ ਸੀਲ ਬਾਈ ਨੇ ਦੱਸ ਹੀ ਦਿੱਤਾ, ਕਹਿੰਦਾ ਫੁੱਲ ਆ। ਕੀ ਮੁੱਲ ਆ ਫਿਰ ਬਾਈ ਜਾਇਜ਼ ਆ?
ਇਹਦਾ ਵੀ 80,000 ਆ।
ਠੀਕ ਆ।
ਹਾਂ।
80,000 ਰੁਪਿਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਬਾਈ ਥੋੜਾ ਘਣਾ।
ਠੀਕ ਆ।
ਉਹਨਾਂ ਨੂੰ ਨਹੀਂ। ਹਾਂ।
ਬਾਈ ਕਹਿੰਦਾ ਮਾਣ ਤਾਣ ਬਾਈ ਜ਼ਰੂਰ ਕਰ ਦਿਆਂਗੇ ਮੌਕੇ ਤੇ। ਬਾਕੀ ਬਾਈ ਵਪਾਰ ਦਾ ਬਾਈ ਦਾ ਕੋਈ ਕੰਮ ਨਹੀਂਗਾ, ਘਰੇਲੂ ਬਿਲਕੁਲ।
ਨਹੀਂ, ਕੋਈ ਵਪਾਰ ਦਾ ਆਪਣਾ ਕੰਮ ਨਹੀਂ, ਘਰ ਦੀਆਂ ਗਾਂਆਂ ਘਰ
ਹਾਂ, ਘਰ ਦੀ ਬਾਈ ਗਾਈਆਂ ਤੇ ਉਹੀ ਬਾਈ ਅੱਜ ਸੇਲ ਕਰਦਾਗਾ।
ਮੈਥੋਂ ਸਾਹਮਣੇ ਨਹੀਂ, ਪਸ਼ੂ ਬਾਹਲੇ ਆ।
ਠੀਕ ਆ। ਬਾਈ ਕਹਿੰਦਾ ਮੈਥੋਂ ਸਾਂਭਦੀਆਂ ਨਹੀਂ, ਤਾਂ ਹੀ ਕਰਕੇ ਮੈਂ ਵੇਚ ਦਾਂਗਾ। ਮੁੱਲ ਇਹਦਾ 80,000 ਰੁਪਇਆ ਹਨਾ।
ਹਾਂ, ਇਹਦਾ 80,000 ਆ ਵੀਰੇ।
ਠੀਕ ਆ ਬਾਈ। ਬਾਕੀ ਕਰਮ ਵਾਲੀ ਦਾ ਅੱਡਰ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਫੀਡਿੰਗ ਵਾਲਾ ਲੇਵਾਗਾ। ਬਣਦੀ ਬਹੁਤ ਹੋਊ ਬਾਈ, ਬਣਦੀ।
ਹੈ ਬਣਦੀ ਬਹੁਤ, ਤੁਰਿਆ ਨਹੀਂ ਜਾਂਦਾ ਇਹਤੋਂ।
ਠੀਕ ਆ। ਬਾਈ ਕਹਿੰਦਾ ਬਣਦੀ ਬਹੁਤ ਆ, ਤੁਰਿਆ ਨਹੀਂ ਜਾਂਦਾ। ਬਲ ਢਿੱਲਾਂ ਚੈੱਕ ਕਰ ਲਓ, ਕੱਚੀ ਕੱਚੀ ਪਈ ਹੈਗੀ। ਜਦੋਂ ਨੂੰ ਕਰਮਾਂ ਨੇ ਸੂਣਾ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।